ਜਾਬਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਅੱਜ ਜਿੱਤ ਦਾ ਜਸ਼ਨ ਮਨਾਉਣ ਦੇ ਲਈ ਆਮ ਆਦਮੀ ਪਾਰਟੀ ਦੇ ਦਫ਼ਤਰ ਪਹੁੰਚੇ ਨੇ ਤੇ ਉੱਥੇ ਹੀ ਪੰਜਾਬ ਦੇ ਵਿੱਚ ਹੋਈਆਂ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ 4 ਦੇ ਵਿੱਚੋਂ 3 ਸੀਟਾਂ ਦੇ ਉੱਤੇ 3 ਸੀਟਾਂ ਜਿੱਤਿਆ ਨੇ ਇਸ ਦੇ ਉੱਤੇ ਉਹਨਾਂ ਨੇ ਕਿਹਾ ਕਿ ਇਹ ਲੋਕਾਂ ਦਾ ਪਿਆਰ ਹੈ ਜੋ ਅੱਜ ਅਸੀਂ ਦੇਖਿਆ ਹੈ ਅਸੀਂ ਉਹ ਸੀਟ ਵੀ ਜਿੱਤੀ ਹੈ ਜਿੱਥੇ ਜਿਹੜਾ ਕਿ ਕਾਂਗਰਸ ਦਾ ਗੜ ਕਿਹਾ ਜਾਂਦਾ ਹੈਗਾ ਯਾਨੀ ਕਿ ਗਿਦਰਵਾਹ ਸੀਟ ਜਿੱਥੇ ਕਿ ਡਿੰਪੀ ਢੀਲੋ ਨੂੰ ਵੱਡੀ ਜਿੱਤ ਦੇ ਨਾਲ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਹੋਈ ਹੈਗੀ ਹੈ ਤੇ ਉੱਥੇ ਹੁਣ ਉੱਥੇ ਵੀ ਜਿੱਤ ਚੁੱਕੇ ਆ ਤੇ ਇਸ ਲਈ ਲੋਕਾਂ ਦਾ ਫਤਵਾ ਸਾਫ ਹੈ ਕਿ ਉਹ ਸਿਰਫ ਆਮ ਆਦਮੀ ਪਾਰਟੀ ਨੂੰ ਹੀ ਦੇਖਣਾ ਚਾਹੁੰਦੇ ਨੇ ਅਤੇ ਸਾਨੂੰ ਆਪਣਾ ਪੂਰਾ ਸਮਰਥਨ ਦੇਣਗੇ ਤਾਂ ਇਹ ਬੋਲ ਦੱਸਦੀ ਹੈ ਕਿ ਹਰਜੋਤ ਬੈਂਸ ਦੇ ਨੇਤ ਆਉਂ ਸੁਣਦੇ ਆ ਉਹਨਾਂ ਨੇ ਹੋਰ ਕੀ ਕੁਝ ਕਿਹਾ ਵੱਡੇ ਲੀਡਰ ਨਹੀਂ ਬਸ ਕੀ ਲੋਕਾਂ ਨੇ ਦੇਖਿਆ ਵੀ ਕੰਮ ਕਿਹੜਾ ਕਰਦਾ ਉਹ ਵੋਟਾਂ ਬਣੀਆਂ ਦੇਖੋ ਜੀ ਅੱਜ ਦੇ ਜਿਹੜੇ ਬਾਈਪੋਲ ਦੇ ਨਤੀਜੇ ਬੜੇ ਅਹਿਮ ਹੈ ਕਿਉਂਕਿ 2.5 ਸਾਲ ਦੇ ਬਾਅਦ ਇਹ ਚੋਣ ਹੋ ਰਹੀ ਸੀ ਤਾਂ 2.5 ਸਾਲ ਦੇ ਜਿਹੜੇ ਸਰਕਾਰ ਦੇ ਕਿਤੇ ਹੋਏ ਕੰਮ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੇ ਹੋਏ ਕੰਮ ਸਾਡੇ ਵਿਧਾਇਕਾਂ ਵੱਲੋਂ ਸਾਡੇ ਮੰਤਰੀਆਂ ਵੱਲੋਂ ਤੇ ਖਾਸ ਕਰਕੇ ਸੰਗਠਨ ਦੇ ਸਾਡੇ ਜਿਹੜੇ ਜਿਹੜੇ ਸਾਡੇ ਪਿੰਡਾਂ ਦੇ ਵਰਕਰ ਹੈ ਉਹਨਾਂ ਦਾ ਜਿਹੜਾ ਕੰਮ ਹੈ ਉਸ ਦੇ ਉੱਤੇ ਲੋਕਾਂ ਨੇ ਜਿਹੜਾ ਹੈ ਉਸ ਦੇ ਹੱਕ ਚ ਫਤਵਾ ਦਿੱਤਾ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਦੇਖੋ ਚੱਬੇ ਹਾਲ ਤੋਂ ਇੱਕ 30 ਸਾਲ ਦਾ ਯੰਗ ਡਾਕਟਰ ਹੁਣ ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਹੈ ਉਹ ਸਭ ਤੋਂ ਯੰਗੇਸਟ ਮੈਂਬਰ ਹੋਊਗਾ ਐਦਾਂ ਹੀ ਡੇਰਾ ਬਾਬਾ ਨਾਨਕ ਤੇ ਚਾਹੇ ਗਿੱਦੜਬਾਹ ਹੋਵੇ ਤੁਸੀਂ ਦੇਖ ਸਕਦੇ ਹੋ ਇਹ ਸੀਟਾਂ ਦੋਨੋਂ ਕਹਿੰਦੇ ਕਹਾਂਦੇ ਕਾਂਗਰਸ ਦੀ ਟਰਫ ਸੀ ਗਿਆ ਪਿਛਲੇ ਕਈ ਸਾਲਾਂ ਤੋਂ ਬਹੁਤ ਵੱਡੇ ਲੀਡਰਾਂ ਦੇ ਤਾਈਆਂ ਹੋਟਲ ਬਣਿਆ ਗਿਆ ਹਾ ਹੋਟ ਤੇ ਵੱਡੇ ਹੁਣੀ ਤੇ ਉਹਨਾਂ ਦਾ ਹੰਕਾਰ ਦਾ ਜਿਹੜਾ ਹੈ ਅੱਜ ਉਸ ਦਾ ਪਤਨ ਹੋਇਆ ਜਿਸ ਤਰੀਕੇ ਨਾਲ ਉਹਦਾ ਹੰਕਾਰ ਸੀ ਤੁਸੀਂ ਪੂਰੇ ਉਹਦੇ ਇਲੈਕਸ਼ਨ ਕੈਂਪੇਨ ਚ ਦੇਖੋ ਜੋ ਉਹਨਾਂ ਦੀ ਬੋਲਬਾਨੀ ਸੀ ਅੱਜ ਉਸ ਹੰਕਾਰ ਦਾ ਪਤਨ ਹੋਇਆ ਲੋਕ ਜਿਹੜੇ ਨਿਮਰਤਾ ਨੂੰ ਲੋਕ ਕੰਮ ਦੀ ਰਾਜਨੀਤੀ ਨੂੰ ਉਸ ਨੂੰ ਪਸੰਦ ਕਰਦੇ ਆ ਤੇ ਤੁਸੀਂ ਜਿੰਨੀ ਮਰਜ਼ੀ ਨਫਰਤ ਦੀ ਰਾਜਨੀਤੀ ਜਿੰਨੀ ਮਰਜ਼ੀ ਭੱਦੀ ਸ਼ਬਦਾਵਲੀ ਦੀ ਰਾਜਨੀਤੀ ਕਰੀ ਜਾਓ ਅੰਤ ਦੇ ਵਿੱਚ ਜਿਹੜੀ ਜਿੱਤ ਹੈ ਉਹ ਕਮਾਂ ਦੇ ਉੱਤੇ ਜਿੱਤ ਹੁੰਦੀ ਹੈ ਇਹ ਦੋਨੋਂ ਸੀਟਾਂ ਦੇ ਉੱਤੇ ਚਾਹੇ ਤੁਸੀਂ ਗਿੱੱੜੜ ਬਹਾ ਲਾ ਲਓ ਚਾਹੇ ਡੇਰਾ ਬਾਬਾ ਨਾਨਕ ਲਾ ਪਰ ਬਿਆਨ ਨੂੰ ਲੈ ਕੇ ਜਿਵੇਂ ਤੁਸੀਂ ਕਿਹਾ ਵੀ ਚਾਹੇ ਭੱਦੀ ਸ਼ਬਦਾਵਲੀ ਦੀ ਗੱਲ ਕਰੀਏ ਤਾਂ ਸਾਡੇ ਤਰ੍ਹਾਂ ਕਿਤੇ ਲੀਡਰਾਂ ਨੇ ਕਰੀਆਂ ਇਹ ਚੀਜ਼ਾਂ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਕੀ ਕੀ ਸ਼ੋਕ ਕੀ ਕਿੱਦਾਂ ਦੀ ਤੁਸੀਂ ਖੋਲ ਕੇ ਦੇਖੋ ਜੀ ਤੁਸੀਂ ਆਪਣੀ ਗੱਲ ਕਰੋ ਨਾ ਜੀ ਆਪਣੇ ਏਜੰਡਾ ਰੱਖੋ ਹਾਂ ਤੁਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਨਾ ਉਹਦਾ ਵੀ ਇੱਕ ਢੰਗ ਤਰੀਕਾ ਹੁੰਦਾ ਉਹਦੀ ਪ ਜਵਾਬ ਦਿੱਤਾ ਹੈ ਕਿ ਜੇ ਸਾਡਾ ਬਾਈ ਵਾਲਾ ਹਜੇ ਵੀ ਉਹੀ ਐਟੀਟਿਊਡ ਕਾਇਮ ਹੈ ਵੀ ਲੋਕ ਵੱਡੇ ਲੀਡਰ ਤੋਂ ਹਣ ਕੇ ਆਮ ਲੀਡਰ ਕਨੀ ਗਏ ਨੇ ਬਿਲਕੁਲ ਬਿਲਕੁਲ ਕਾਇਮ ਹੈ ਤੇ ਮੈਂ ਤੁਹਾਨੂੰ ਇਹ ਦੱਸ ਦਵਾਂ ਇਸ ਨੇ ਇੱਕ ਜਿਹੜਾ ਹੈ ਨੀ ਜੜੀਆਂ ਰੱਖ ਦਿੱਤੀ ਹੈ ਤੇ ਇਹ ਆਮ ਆਦਮੀ ਪਾਰਟੀ ਹਰ ਦਿਨ ਜਿਹੜੀ ਹੈ ਪੰਜਾਬ 'ਚ ਹੋਰ ਮਜ਼ਬੂਤ ਹੋ ਰਹੀ ਹੈ ਤੇ ਸਾਨੂੰ ਵੀ ਕੌਨਫੀਡੈਂਸ ਆਉਂਦਾ ਸੀ ਹੁਣ ਹੋਰ ਮਿਹਨਤ ਨਾਲ ਲੋਕਾਂ ਲਈ ਹੋਰ ਸਮਰਪਿਤ ਹੋ ਕੇ ਕੰਮ ਕਰਾਂਗੇ ਬਿਲਕੁਲ ਜੀੜ ਬਰਨਾਲੀ ਦੀ ਰਹਿ ਗਈ ਉਹਦੇ ਵਿੱਚ ਵੀ ਹਜੇ 5-6 ਰਾਊਂਡ ਬਾਕੀ ਪਏ ਨੇ ਤੇ ਮੈਨੂੰ ਲੱਗਦਾ ਵੀ ਬਰਨਾਲਾ ਸੀਟ ਵੀ ਹੈ ਜਿਹੜੀ ਸਾਡੀ ਉਹ ਉਹ ਨਹੀਂ ਤਾਂ ਜੀਤੀ ਆਪ ਨੂੰ ਲੱਗਦਾ ਰੋਇਲਮੈਂਟ ਜਿੱਤੀ ਆ ਜਿੱਤੀ ਆ ਔਰ ਦੂਸਰੀ ਗੱਲ ਇਹ ਹੈ ਬਈ ਡਵੈਲਪਮੈਂਟ ਦੇ ਨਾਲ-ਨਾਲ ਡਵੈਲਪਮੈਂਟ ਦੇ ਨਾਲ-ਨਾਲ ਜਿਹੜਾ ਲੋਕਾਂ ਨੂੰ ਦਾ ਜੀਵਨ ਪੱਧਰ ਉੱਚਾ ਚੁੱਕਣ ਦੀ ਗੱਲ ਕੀਤੀ ਆ এডਿਕੇਸ਼ਨ ਦੇ ਵਿੱਚ ਗੱਲ ਕੀਤੀ ਆ ਹੈਲਥ ਦੇ ਦੀ ਇੰਪਰੂਵਮੈਂਟ ਕੀਤੀ ਆ ਸਾਰੇ ਲੋਕ ਮਹੱਲਾ ਕਲੀਨਿਕਾਂ ਦੇ ਵਿੱਚ ਫ੍ਰੀ ਦਵਾਈ ਦਾ ਆਨੰਦ ਲੈ ਰਹੇ ਨੇ ਜਿਹੜੀ ਉਹ ਬਿਮਾਰ ਬੰਦਾ ਹੁੰਦਾ ਉੱਥੇ ਪਹੁੰਚਦਾ ਲੱਖਾਂ ਹੀ ਲੋਕ ਉੱਥੇ ਫ੍ਰੀ ਇਲਾਜ ਕਰਾ ਚੁੱਕਿਆ ਸਾਰਿਆਂ ਨੂੰ ਕੁੱਲ ਮਿਲਾ ਕੇ ਇਹ ਲੋਕਾਂ ਨੇ ਦੇਖਿਆ ਤੇ ਦੇਖ ਕੇ ਆਮਾ ਦੀ ਪਾਰਟੀ ਨੇ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ 2027 ਦੀ ਵਿਧਾਨ ਸਭਾ ਚੋਣਾਂ ਦਾ ਸੀ ਕਿ ਇਹ ਕਿ ਇੱਕ ਟੈਸਟ ਸੀਗਾ ਆਮਾ ਦੀ ਪਾਰਟੀ ਦਾ ਦੇਖੋ ਹਰ ਜਿਹੜੀ ਜਿਮਨੀ ਚੋਣ ਹੁੰਦੀ ਆ ਉਹ ਮਤਲਬ ਜਿਹੜੀ ਪਾਰਟੀ ਰਾਜ ਕਰ ਰਹੀ ਜਾਂਦੀ ਆ ਉਹਨਾਂ ਦਾ ਉਹ ਟੈਸਟ ਹੀ ਹੁੰਦਾ ਤੇ ਮੈਨੂੰ ਇਹ ਲੱਗਦਾ ਵੀ ਅਸੀਂ ਟੈਸਟ ਦੇ ਵਿੱਚ ਘੱਟੋ ਘੱਟ ਵੀ 90% ਨੰਬਰ ਲੈ ਕੇ ਪਾਸ ਹੋਏ ਆ ਤੇ ਜਦੋਂ ਪੰਜਾਬ ਦੀ ਆਉਣ ਵਾਲੀ ਇਲੈਕਸ਼ਨ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਅਸੀਂ ਮਤਲਬ ਆਮ ਆਦਮੀ ਪਾਰਟੀ ਜਿਹੜੀ ਉਹ ਵੱਡੇ ਫਰਕ ਨਾਲ ਇਦਾਂ ਜਿੱਤ ਜਿੱਦਿਆਂ ਪਹਿਲਾਂ ਸਾਡੇ ਐਮਐਲਏ ਜਿੱਤਦੇ ਹੁੰਦੇ ਉਹ ਤੋਂ ਵੱਧ ਹੀ ਜਿੱਤ ਕੇ ਪੰਜਾਬ ਚ ਆਉਣਗੇ ਕਿਉਂਕਿ ਸਾਰੇ ਐਮਐਲਏ ਸਾਰੀ ਪਾਰਟੀ ਸਾਰੀ ਲੀਡਰਸ਼ਿਪ ਆ ਜਿਹੜੀ ਉਹ ਲੋਕਾਂ ਨੂੰ ਸਮਰਪਿਤ ਆ ਠੀਕ ਹੈ ਠੀਕ ਹੈ